ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। 900 ਦੇ ਕਰੀਬ ਲੋਕਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਦਰਅਸਲ 28 ਸਤੰਬਰ ਯਾਨੀ ਕਿ ਦਿਨ ਐਤਵਾਰ ਨੂੰ ਮਹਾਰਾਜਾ ਪੈਲੇਸ ਦੇ ਵਿੱਚ ਹਲਕਾ ਵਿਧਾਇਕ ਜਗਤਾਰ ਦਿਆਲਪੁਰਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕ ਤੇ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਤੇ ਖੂਨਦਾਨ ਦੇ ਵਿੱਚ 900 ਦੇ ਕਰੀਬ ਲੋਕਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ OSD Rajveer Singh ਵੀ ਮੌਕੇ ਤੇ ਮੌਜੂਦ ਰਹਿੰਦੇ ਨੇ। ਹਲਕਾ ਵਿਧਾਇਕ ਨੇ ਕਿਹਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹੀਦੀ ਕਾਰਨ ਅੱਜ ਦੇਸ਼ ਆਜ਼ਾਦ ਹੈ ਤੇ ਮਹਾਨ ਸ਼ਹੀਦ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੀ ਇਹ ਖੂਨਦਾਨ ਕੈਂਪ ਸਮਰਾਲਾ 'ਚ ਲਗਾਇਆ ਗਿਆ। ਉਹਨਾਂ ਕਿਹਾ ਕਿ ਵਿਸ਼ਾਲ ਖੂਨਦਾਨ ਕੈਂਪ ਦੇ ਸਬੰਧ ਵਿੱਚ ਹਲਕੇ ਦੇ ਆਪ ਪਾਰਟੀ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ ਸੀ। ਇਸ ਕੈਂਪ ਦੇ ਵਿੱਚ 900 ਦੇ ਕਰੀਬ ਲੋਕਾਂ ਨੇ ਖੂਨਦਾਨ ਕੀਤਾ ਹੈ ਤੇ ਜਨਮ ਦਿਹਾੜੇ ਨੂੰ ਹੋਰ ਵੀ ਮਹਾਨ ਬਣਾਇਆ।
ਅੱਜ ਅਸੀਂ ਜਿੰਨੇ ਵੀ ਸਮਰਾਲੇ 'ਚ ਸਾਰੇ ਸਾਥੀ ਸੀਗੇ ਤੇ ਅੱਜ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹੜਾ ਜਨਮ ਦਿਨ ਆ, ਉਹ ਅਸੀਂ ਸਾਰਿਆਂ ਰਲ ਕੇ ਖੂਨਦਾਨ ਕੈਂਪ ਲਾ ਕੇ ਮਨਾਇਆ ਤੇ ਬੜਾ ਵਧੀਆ ਲੱਗਿਆ, ਕਿਉਂਕਿ ਲੋਕਾਂ 'ਚ ਬੜਾ ਉਤਸ਼ਾਹ ਸੀਗਾ, ਨੌਜਵਾਨਾਂ 'ਚ ਬੜਾ ਉਤਸ਼ਾਹ ਸੀਗਾ। ਜੋ ਸਵੇਰ ਤੋਂ ਹੀ ਜਿਸ ਤਰ੍ਹਾਂ ਲੋਕ ਆਪਣੇ ਆਪ ਆਪ ਮੁਹਾਰੇ ਆ ਕੇ ਖੂਨਦਾਨ ਕੀਤਾ, ਮਨ ਨੂੰ ਬੜੀ ਖੁਸ਼ੀ ਵੀ ਹੋਈ ਤੇ ਨੌਜਵਾਨਾਂ ਦੀ ਜਿਹੜੀ ਸੋਚ ਆ ਉਹ ਤੇ ਮਾਣ ਵੀ ਹੋਇਆ ਤੇ ਬੜਾ ਚੰਗਾ ਰਿਹਾ ਸਾਡਾ ਕੈਂਪ। ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਲੋਕ ਆਪ ਮੁਹਾਰੇ ਆ ਕੇ ਖੂਨਦਾਨ ਕੀਤਾ ਲੋਕਾਂ ਨੇ। ਯੂਨਿਟਾਂ ਦਾ ਮੈਨੂੰ ਪੱਕਾ ਹਜੇ ਪਤਾ ਨਹੀਂ ਹੈਗਾ। ਅਸਲ ਦੇ ਵਿੱਚ ਮੈਂ ਮੇਨ
800 ਦੇ ਕਰੀਬ ਚੱਲ ਰਿਹਾ ਜੀ।
800 ਦੇ ਕਰੀਬ ਚੱਲ ਰਿਹਾ ਹੈ, ਕੁਛ ਯੂਨਿਟਾਂ ਹੈ ਰਹਿੰਦੀ ਨੇ, 800 ਦੇ ਕਰੀਬ ਯੂਨਿਟਾਂ ਹੋ ਗਈਆਂ ਤੇ ਹਜੇ ਮਤਲਬ ਚੱਲ ਰਿਹਾ ਕੈਂਪ ਤੇ ਬੜਾ ਵਧੀਆ ਰਿਸਪੌਂਸ ਹੈ। ਹਾਂਜੀ,
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਦਾ ਇਹ ਮੈਸੇਜ ਆ ਵੀ ਜੋ ਸੋਚ ਆ ਜਿਹੜੀ ਭਗਤ ਸਿੰਘ ਦੀ, ਉਹਨੂੰ ਅਪਣਾਈਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਕ ਦੇਸ਼ ਨੂੰ ਆਜ਼ਾਦ ਕਰਕੇ ਸਾਡੇ ਹਵਾਲੇ, ਸਾਡੇ ਨੌਜਵਾਨਾਂ ਦੇ ਹਵਾਲੇ ਆ। ਇਸ ਟਾਈਮ ਤੇ ਇਹੀ ਹੈ ਵੀ ਰਲ ਕੇ ਸੰਭਾਲਣਾ ਸੀ ਸਾਰਿਆਂ ਨੇ। ਜੋ ਵੀ ਜਿਵੇਂ ਕਿ ਕੁਰੀਤੀਆਂ ਹੈਗੀਆਂ ਨੇ ਸਮਾਜ 'ਚ, ਉਹਨਾਂ ਨੂੰ ਸਾਰੇ ਰਲ ਕੇ ਖਤਮ ਕਰੀਏ। ਇਹੀ ਸਾਰਿਆਂ ਨੂੰ ਮੇਰਾ ਬੇਨਤੀ ਹੈ ਸਾਰਿਆਂ ਦਾ।
ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਦੇ ਵਿੱਚ ਸਾਡੇ ਮਾਨਯੋਗ MLA ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਜੀ ਦੀ ਰਹਿਨੁਮਾਈ ਹੇਠ ਸਾਡੀ ਆਮ ਆਦਮੀ ਪਾਰਟੀ ਵੱਲੋਂ ਸਾਰੇ ਪੰਜਾਬ ਦੇ 117 ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਖੂਨਦਾਨ ਕੈਂਪ ਲਾਇਆ ਗਿਆ। ਪਰ ਸਾਡੇ ਇੱਥੇ ਜੇ ਮੈਂ ਗੱਲ ਕਰਾਂ ਸਮਰਾਲੇ ਦੀ, ਤਾਂ ਸਾਡੇ ਮਾਨਯੋਗ MLA ਸਾਹਿਬ ਦੀ ਮਿਹਨਤ ਦੇ ਸਦਕਾ ਅਸੀਂ ਉਸ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਨੌਜਵਾਨੀ ਨੂੰ ਸ਼ਹੀਦਾਂ ਦੇ ਰਸਤਿਆਂ ਉੱਤੇ ਤੋਰਨ ਦੇ ਲਈ, ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਅਸੀਂ ਇਹ ਮਹਾਨ ਇਸ ਖੂਨਦਾਨ ਕੈਂਪ ਦੀ ਅੱਜ MLA ਸਾਹਿਬ ਵੱਲੋਂ ਸਥਾਪਨਾ ਕੀਤੀ ਗਈ ਆ, ਜਿਸ ਦੇ ਵਿੱਚ ਅਸੀਂ 1000 ਯੂਨਿਟ ਦਾ ਮਿੱਥ ਕੇ ਚੱਲੇ ਸੀ ਕਿ ਅਸੀਂ ਅੱਜ 1000 ਯੂਨਿਟ ਕਰਾਂਗੇ। 800 ਤੋਂ ਅਸੀਂ ਪਾਰ ਕਰ ਚੁੱਕੇ ਹਾਂ ਹੁਣ ਤੱਕ। ਤਕਰੀਬਨ 2 ਵਜੇ ਨੇ, ਹਲੇ 1 ਘੰਟਾ ਕੈਂਪ ਹੋਰ ਚੱਲੂਗਾ। ਤੇ ਇੱਕ ਥੋੜੀ ਜਿਹੀ ਸੀ, ਅੱਜ ਹੋਰ ਵੀ ਕੈਂਪ ਬਹੁਤ ਸੀ, ਉਹਦੇ ਬਾਵਜੂਦ ਵੀ ਪਰ ਨੌਜਵਾਨਾਂ 'ਚ ਇੰਨਾ ਉਤਸ਼ਾਹ, ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਅਸੀਂ ਆਪਣਾ ਟਾਸਕ 1000 ਯੂਨਿਟ ਦਾ ਟਾਸਕ ਸੀ, ਅਸੀਂ ਕੋਸ਼ਿਸ਼ ਕਰਾਂਗੇ ਉਹਦੇ ਨੇੜੇ ਪਹੁੰਚਾ ਦਾਂਗੇ। 800 ਯੂਨਿਟ ਅਸੀਂ ਪਾਰ ਕਰ ਚੁੱਕੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ, ਖਾਸ ਕਰਕੇ ਨੌਜਵਾਨੀ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦਾਂਗੇ ਕਿ ਸਾਡੇ ਸਮਾਜ ਦੇ ਲਈ, ਸਾਨੂੰ ਆਜ਼ਾਦੀ ਦੇਣ ਦੇ ਲਈ, ਇਨਕਲਾਬ ਲਿਆਉਣ ਦੇ ਲਈ ਸਾਡੇ ਜੋ ਸ਼ਹੀਦਾਂ ਨੇ ਪੂਰਨੇ ਸਾਨੂੰ ਪਾਏ ਨੇ, ਸਾਨੂੰ ਜੋ ਪੈੜਾਂ ਉਹਨਾਂ ਨੇ ਜੋ ਰਸਤੇ ਛੱਡੇ ਨੇ, ਅਸੀਂ ਇਮਾਨਦਾਰੀ ਦੇ ਨਾਲ ਉਸ ਇਨਕਲਾਬ ਦੇ ਰਸਤੇ ਉੱਤੇ ਚੱਲ ਕੇ ਆਪਣੇ ਸਮਾਜ ਦੀ ਸੇਵਾ ਕਰ ਸਕੀਏ। ਨਸ਼ਿਆਂ ਨੂੰ ਜਵਾਬ ਦੇ ਕੇ, ਨਸ਼ਿਆਂ ਨੂੰ ਨਾ ਕਹਿ ਕੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਨੌਜਵਾਨੀ ਨੂੰ ਇੱਕ ਨਰੋਆ ਸਮਾਜ ਸਿਰਜ ਕੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ ਤੇ ਆਪਣੇ ਦੇਸ਼ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ।
ਹਾਂਜੀ, ਅੱਜ ਤੁਸੀਂ ਸਾਰੇ ਜਾਣਦੇ ਹੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਤੇ ਵਿਸ਼ਾਲ ਖੂਨਦਾਨ ਕੈਂਪ ਸਮਰਾਲਾ ਵਿਖੇ ਲਗਾਇਆ ਗਿਆ। ਸਮਾਂ ਤਕਰੀਬਨ 12 ਵੱਜ ਚੁੱਕੇ ਨੇ ਤੇ ਯੂਨਿਟ 400 ਤੋਂ ਪਲੱਸ ਹੋ ਚੁੱਕੀ ਆ। ਉਮੀਦ ਆ ਵੀ ਤਕਰੀਬਨ 200 ਤੋਂ 300 ਯੂਨਿਟ ਆ ਜਿਹੜੀ ਹੋਰ ਇਸ ਕੈਂਪ ਦੇ ਵਿੱਚ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਪੂਰੀ ਕੀਤੀ ਜਾਊਗੀ ਜੀ। ਲੋਕਾਂ ਨੂੰ ਇਹੀ ਮੈਸੇਜ ਆ ਵੀ ਜਦੋਂ ਕਿਤੇ ਵੀ ਖੂਨਦਾਨ ਵਰਗਾ ਮਹਾਦਾਨ ਦਾ ਕੈਂਪ ਲੱਗਦਾ, ਵੱਧ ਚੜ੍ਹ ਕੇ ਆਪਾਂ ਸਾਰੇ ਜਿਹੜਾ ਹਿੱਸਾ ਉਹ ਲਈਏ, ਕਿਉਂਕਿ ਇਹ ਖੂਨ ਦੇ ਨਾਲ ਕਿਸੇ ਵੀ ਸਮੇਂ ਕਿਸੇ ਲੋੜਵੰਦ ਦੀ ਜਿਹੜੀ ਜਾਨ ਆ ਉਹ ਬਚਾਈ ਜਾ ਸਕਦੀ ਹੈ। ਇਸ ਲਈ ਇਸ ਨੂੰ ਉੱਤਮ ਦਾਨ ਆ ਜਿਹੜਾ ਸਭ ਤੋਂ ਕਿਹਾ ਜਾਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ ਜਿਨ੍ਹਾਂ ਨੇ ਸਾਡੇ ਇਸ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।